ਮਲਾਰ ਮਹੱਲਾ ਤੀਜਾ। ਜੀਉ ਪਿੰਡ ਪ੍ਰਾਣ ਸਭ ਤਿਸ ਕੇ,
ਇਹ ਜੀਆਂ ਨੂੰ ਜਿਹੜੇ ਪਿੰਡ ਸਰੀਰ ਦਿੱਤੇ ਹੋਏ ਹੈ, ਪ੍ਰਾਣ ਸੂਖਮ ਸਰੀਰ ਦਿੱਤੇ ਹੋਏ ਹੈ, ਸਭ ਤਿਸ ਵਾਹਿਗੁਰੂ ਦੀ ਦਾਤ ਹੈ।
ਘਟ ਘਟ ਰਹਿਆ ਸਮਾਈ।
ਉਹ ਰਹਿੰਦਾ ਕਿੱਥੇ ਆ ਪਰਮੇਸ਼ਰ? ਮਹਾਰਾਜ ਕਹਿੰਦੇ ਚਾਰ ਖਾਣੀਆਂ ਦੇ ਘਟਾਂ ਘਟਾਂ 'ਚ ਇੱਕ ਰਸ ਸਮਾਰਿਆ ਮਿਲ ਰਿਹਾ ਹੈ।
ਏਕਸ ਬਿਨ ਮੈਂ ਅਵਰ ਨਾ ਜਾਣਾ,
ਸਾਨੂੰ ਤਾਂ ਸਤਿਗੁਰਾਂ ਨੇ ਬਖਸ਼ਿਸ਼ ਕੀਤੀ, ਇੱਕ ਅਦੈਤ ਬ੍ਰਹਮ ਤੋਂ ਬਿਨਾਂ ਹੋਰ ਕਿਸੇ ਨੂੰ ਜਾਣਦੇ ਹੀ ਨਹੀਂ ਹਾਂ।
ਸਤਿਗੁਰ ਦੀਆ ਬੁਝਾਈ।
ਇਹ ਤੁਸੀਂ ਆਪਣੀ ਮੱਤ ਨਾਲ ਜਾਣਿਆ। ਕਹਿੰਦੇ ਨਹੀਂ, ਸਤਿਗੁਰੂ ਨਾਨਕ ਦੇਵ ਸਾਹਿਬ ਜੀ ਨੇ, ਗੁਰੂ ਅੰਗਦ ਸਾਹਿਬ ਜੀ ਨੇ ਇਹ ਸਿੱਖਿਆ ਬੁਝਾ ਦਿੱਤੀ, ਬਖਸ਼ਿਸ਼ ਕਰ ਦਿੱਤੀ ਹੈ।
ਮਨ ਮੇਰੇ ਨਾਮ ਰਹੋ, ਮਨ ਮੇਰੇ ਨਾਮ ਰਹੋ ਲਿਵ ਲਾਈ।
ਹੇ ਮੇਰੇ ਪਿਆਰੇ ਮਨਾ, ਜੇ ਤੂੰ ਵੀ ਵੇਖਣਾ ਸਾਰਿਆਂ 'ਚ ਤਾਂ ਮਹਾਰਾਜ ਦੇ ਨਾਮ 'ਚ ਲਿਵ ਬਿਰਤੀ ਨੂੰ ਜੋੜ ਕੇ ਲੱਗਾ ਰਹੋ।
ਅਦਿਸ਼ਟ ਅਗੋਚਰ ਅਪਰੰਪਰ ਕਰਤਾ,
ਜਿਹੜਾ ਚੰਮ ਦੀ ਦ੍ਰਿਸ਼ਟੀ ਅੱਖਾਂ ਕਰਕੇ ਦਿਸਦਾ ਨਹੀਂ ਹੈ, ਜੋ ਅਦ੍ਰਿਸ਼ਟ ਹੈ ਦ੍ਰਿਸ਼ ਕਰਕੇ ਅਦ੍ਰਿਸ਼ਟ ਹੈ ਦਿਸਣ ਵਾਲੀਆਂ ਚੀਜ਼ਾਂ ਤੋਂ, ਅਗੋਚਰ ਇੰਦਰੀਆਂ ਦੇ ਵਿਸ਼ੇ ਹੈ, ਰਸਨਾ ਆਦਿਕਾਂ ਦਾ ਸਵਾਦ ਰਸ ਨਹੀਂ ਹੈ, ਇਸੇ ਪ੍ਰਕਾਰ ਕੰਨਾਂ ਦਾ ਵਿਸ਼ਾ ਆਵਾਜ਼ ਨਹੀਂ ਹੈ, ਅਗੋਚਰ ਹੈ, ਇੰਦਰੀਆਂ ਦੇ ਵਿਸ਼ੇ ਹੈ।
ਅਪਰੰਪਰ ਕਰਤਾ।
ਅਪਰ ਪ੍ਰਕਿਰਤੀ ਉਰੇ ਹੈ, ਪ੍ਰਕਿਰਤੀ 'ਚ ਸਾਰੇ ਇੰਦਰੀ ਆਦਿਕ ਉਹ ਪ੍ਰਕਿਰਤੀ ਦਾ ਪਰਾ ਰੂਪ ਹੈ, ਫਿਰ ਸਾਰਿਆਂ ਦਾ ਕਰਤਾ ਰੂਪ ਵੀ ਆਪ ਹੈ।
ਗੁਰ ਕੈ ਸ਼ਬਦ ਹਰ ਧਿਆਈ।
ਸਤਿਗੁਰਾਂ ਦੇ ਸ਼ਬਦ ਕਰਕੇ ਉਹ ਸਰੀ ਨੂੰ ਧਿਆਉਣਾ ਕਰੀਏ।
ਰਹਾਉ। ਮਨ ਤਨ ਭੀਜੈ ਏਕ ਲਿਵ ਲਾਗੈ,
ਜਦੋਂ ਇੱਕ ਰਸ ਮਹਾਰਾਜ 'ਚ ਲਿਵ ਲੱਗ ਜਾਂਦੀ, ਉਦੋਂ ਮਨ ਤੇ ਤਨ ਪ੍ਰਸੰਨ ਹੋ ਜਾਂਦਾ ਹੈ, ਮਨ ਤਨ ਮੰਨ ਜਾਂਦਾ ਹੈ।
ਸਹਜੇ ਰਹੇ ਸਮਾਈ।
ਫੇਰ ਮਨ ਤਨ ਜਦੋਂ ਮੰਨ ਜਾਂਦੇ ਹੈ, ਉਦੋਂ ਸੁਤੇ ਹੀ ਉਹ ਗੁਰਮੁਖ ਵਾਹਿਗੁਰੂ 'ਚ ਸਮਾ ਰਹਿੰਦੇ ਹੈ, ਲੀਨ ਹੋ ਰਹਿੰਦੇ ਹਨ।
ਗੁਰ ਪ੍ਰਸਾਦੀ ਭ੍ਰਮ ਭਉ ਭਾਗੈ,
ਸਤਿਗੁਰਾਂ ਦੀ ਕਿਰਪਾ ਦ੍ਰਿਸ਼ਟੀ ਜਿਨ੍ਹਾਂ ਤੇ ਹੋਈ ਹੈ, ਉਹਨਾਂ ਦਾ ਪੰਜ ਪ੍ਰਕਾਰ ਦਾ ਭਰਮ, ਸੱਤ ਪ੍ਰਕਾਰ ਦਾ ਭਾਉ ਭੱਜ ਜਾਂਦਾ ਹੈ।
ਏਕ ਨਾਮ ਲਿਵ ਲਾਈ।
ਜਿਨ੍ਹਾਂ ਨੇ ਇੱਕ ਵਾਹਿਗੁਰੂ ਦੇ ਨਾਮ ਵਿੱਚ ਬਿਰਤੀ ਨੂੰ ਜੋੜਿਆ ਹੈ,
ਗੁਰ ਬਚਨੀ ਸਚ ਕਾਰ ਕਮਾਵੈ,
ਸਤਿਗੁਰੂ ਸਾਹਿਬ ਦੇ ਬਚਨਾਂ ਦੇ ਅਨੁਸਾਰ ਸੱਚ ਨਾਮ ਦੀ ਕਾਰ ਨੂੰ ਜੋ ਕਮਾਉਂਦੇ ਹਨ,
ਗਤ ਮਤ ਤਬ ਹੀ ਪਾਈ।
ਤਾਂਹੀਏ ਭਾਈ ਗਤ ਪ੍ਰਾਪਤੀ ਦੀ ਮੱਤ ਸਿੱਖਿਆ ਗੁਰੂ ਸਾਹਿਬ ਦੇ ਪਾਸੋਂ ਤਾਂਹੀਏ ਪ੍ਰਾਪਤ ਕੀਤੀ ਹੈ।
ਕੋਟ ਮਧੇ ਕਿਸੇ ਬੁਝਾਏ,
ਕਰੋੜਾਂ ਦੇ ਵਿੱਚੋਂ ਕਿਸੇ ਕਿਸੇ ਨੂੰ ਇਹ ਬੂਝ ਆਈ ਹੈ, ਸਮਝਾਉਂਦਾ ਹੈ।
ਤਿਨ RAM ਨਾਮ ਲਿਵ ਲਾਈ।
ਜਿਨ੍ਹਾਂ ਨੂੰ ਮਹਾਰਾਜ ਸਮਝਾਇਆ ਹੈ, ਉਹਨੇ ਰਾਮ ਦੇ ਨਾਮ ਵਿੱਚ ਬਿਰਤੀ ਨੂੰ ਜੋੜਿਆ ਹੈ।
ਜਹ ਜਹ ਦੇਖਾਂ ਤਹ ਏਕੋ ਸੋਈ,
ਜਦੋਂ ਸਾਧ ਸੰਗਤ ਜੀ ਬਿਰਤੀ ਜੁੜ ਜਾਂਦੀ ਹੈ, ਉਦੋਂ ਪਾਰਸ ਕਲਾ ਐਸੀ ਵਰਤਦੀ ਹੈ, ਜਿੱਥੇ ਜਿੱਥੇ ਵੇਖੀ ਇੱਕੋ ਹੀ ਉਹ ਪਰਮੇਸ਼ਵਰ ਹੈ।
ਇਹ ਗੁਰਮਤਿ ਬੁੱਧ ਪਾਈ।
ਇਹ ਗੁਰਾਂ ਦੀ ਮਤ ਸਿੱਖਿਆ ਦੁਆਰਾ ਬੋਧ ਵਾਲੀ ਬੁੱਧੀ ਪ੍ਰਾਪਤ ਕੀਤੀ ਹੈ।
ਮਨ ਤਨ ਪ੍ਰਾਨ ਧਰੀ ਤਿਸ ਆਗੈ।
ਆਪਣਾ ਮਨ ਵੀ, ਆਪਣਾ ਤਨ ਵੀ, ਪ੍ਰਾਣ ਵੀ ਉਹਦੇ Simran ਵਿੱਚ ਅੱਗੇ ਰੱਖ ਦਈਏ, ਭੇਟਾ ਕਰ ਦਈਏ।
ਨਾਨਕ ਆਪ ਗਵਾਈ।
ਸਤਿਗੁਰੂ ਜੀ ਕਹਿੰਦੇ ਆਪਾ ਭਾਵ ਗਵਾਈਏ, ਇਸ ਪ੍ਰਕਾਰ ਉਹ ਸਰੂਪ ਸਾਰੇ ਪ੍ਰਗਟ ਹੁੰਦਾ ਹੈ।
ਮਲਾਰ ਮਹੱਲਾ ਤੀਜਾ। ਮੇਰਾ ਪ੍ਰਭ ਸਾਚਾ ਦੂਖ ਨਿਵਾਰਨ।
ਹੇ ਭਾਈ, ਮੇਰਾ ਪ੍ਰਭੂ ਸੱਚਾ ਹੈ, ਜੰਮਣ ਮਰਨ ਦੇ ਅਗਿਆਨ ਦੇ ਦੁੱਖਾਂ ਨੂੰ ਸਾਰੇ ਨੂੰ ਨਿਵਾਰਨ ਮੇਟਣ ਵਾਲਾ।
ਸਬਦੇ ਪਾਇਆ ਜਾਈ।
ਇਉਂ ਸਤਿਗੁਰਾਂ ਦੇ ਉਪਦੇਸ਼ ਕਰਕੇ ਉਹ ਵਾਹਿਗੁਰੂ ਪ੍ਰਾਪਤ ਕੀਤਾ ਜਾਂਦਾ ਹੈ।
ਭਗਤੀ ਰਾਤੇ ਸਦ ਬੈਰਾਗੀ।
ਜੋ ਮਹਾਰਾਜ ਦੀ ਪ੍ਰੇਮਾ ਭਗਤੀ 'ਚ ਰੰਗੇ ਹੋਏ ਹੈ, ਸਦਾ ਵਿਰਾਗ ਉਹਨਾਂ ਦੇ ਚਿੱਤ 'ਚ ਰਹਿੰਦਾ ਹੈ।
ਦਰ ਸਾਚੈ ਪਤ ਪਾਈ।
ਸੱਚੇ ਦਰ ਸਾਧ ਸੰਗਤ ਦੁਆਰਾ ਉਸ ਪਤੀ ਦੀ ਪ੍ਰਾਪਤੀ ਕੀਤੀ ਹੈ। ਸੱਚੇ ਦਰ ਸੱਚਖੰਡ ਵਿੱਚ ਉਹਨਾਂ ਨੂੰ ਪਤ ਪਾਈ ਹੈ, ਇੱਜ਼ਤ ਪਾਈ ਹੈ। ਦਰ ਗਿਆਨ ਵਿੱਚ ਸਥਿਤ ਹੋ ਕੇ ਸੱਚੇ ਦੇ ਪਤੀ ਦੀ ਪ੍ਰਾਪਤੀ ਕੀਤੀ ਹੈ।
ਮਨ ਰੇ ਮਨ ਸਿਉ ਰਹੋ ਸਮਾਈ।
ਹੇ ਮੇਰੇ ਪਿਆਰੇ ਮਨਾ, ਗੁਰੂ ਸਾਹਿਬ ਦੇ ਮੰਤਰ ਵਿੱਚ ਹਰ ਵਕਤ ਸਮਾਇਆ ਰਹੋ, ਮਸਤ ਹੋਇਆ ਰਹੋ, ਮੰਨਣ ਕਰਨ ਵਿੱਚ ਸਮਾਇਆ ਰਹੋ, ਮਨ ਸਿਰੋਮਣੀ ਵਿੱਚ ਸਮਾਇਆ ਰਹੋ, ਲੀਨ ਹੋਇਆ ਰਹੋ।
ਗੁਰਮੁਖ RAM ਨਾਮ ਮਨ ਭੀਜੈ।
ਗੁਰਮੁਖਾਂ ਦੀ ਸੰਗਤ ਕਰਕੇ ਜੋ ਰਾਮ ਦੇ ਨਾਮ 'ਚ ਮਨ ਭਿੱਜ ਜਾਂਦਾ, ਮੰਨ ਜਾਂਦਾ ਹੈ,
ਹਰ ਸੇਤੀ ਲਿਵ ਲਾਈ।
ਉਸ ਵਕਤ ਪਰਮੇਸ਼ਰ ਦੇ ਸਾਥ ਬਿਰਤੀ ਲੱਗ ਜਾਂਦੀ ਹੈ, ਮਹਾਰਾਜ ਲਾ ਦਿੰਦੇ ਹਨ।
ਰਹਾਉ। ਮੇਰਾ ਪ੍ਰਭ ਅਤ ਅਗਮ ਅਗੋਚਰ।
ਮੇਰਾ ਪ੍ਰਭੂ ਅਤਿਅੰਤ ਹੀ ਇੰਦਰੀਆਂ ਦੇ ਅਵਿਸ਼ੇ ਹੈ ਤੇ ਮਨ ਦੇ ਸੰਕਲਪਾਂ ਵਿਕਲਪਾਂ ਦੀ ਗਮਤਾ ਤੋਂ ਪਰੇ ਹੈ।
ਗੁਰਮਤਿ ਦੇ ਬੁਝਾਈ।
ਗੁਰਮਤਿ ਦੁਆਰਾ ਸੱਚੇ ਪਾਤਸ਼ਾਹ ਸਮਝਾ ਦਿੰਦੇ ਹਨ।
ਸੱਚ ਸੰਜਮ ਕਰਨੀ ਹਰ ਕੀਰਤ।
ਇਹ ਸੱਚ ਬੋਲਣ ਵਾਲੇ ਹੋਵੋ, ਝੂਠ ਬੋਲਣ ਤੋਂ ਸੰਯਮ ਰੱਖੋ, ਸੱਚ ਦਾ ਸਾਧਨ ਕਰੋ, ਕਰਨੀ ਕਰੋ ਭਗਤੀ, ਹਰੀ ਦਾ Kirtan ਭਗਤੀ ਕਰੋ
ਹਰ ਸੇਤੀ ਲਿਵ ਲਾਈ।
ਤੇ ਹਰੀ ਦੇ ਸਾਥ ਹਰ ਵਕਤ ਬਿਰਤੀ ਨੂੰ ਜੋੜ ਕੇ ਰੱਖੋ।
ਆਪੇ ਸ਼ਬਦ ਸੱਚ ਸਾਖੀ ਆਪੇ।
ਉੱਥੇ ਆਪ ਹੀ ਸ਼ਬਦ ਸੰਸਾਰ ਰੂਪ ਹੈ, ਆਪ ਹੀ ਸੱਚਾ ਸੰਸਾਰ ਦਾ ਪ੍ਰਕਾਸ਼ ਦਾ ਰੂਪ ਹੈ, ਆਪ ਹੀ ਸ਼ਬਦ ਉਪਦੇਸ਼ ਰੂਪ ਹੈ, ਆਪ ਹੀ ਸੱਚਾ ਸਿੱਖਿਆ ਰੂਪ ਹੈ, ਆਪ ਹੀ ਸ਼ਬਦ ਬ੍ਰਹਮ ਰੂਪ ਹੈ, ਆਪ ਹੀ ਸੱਚਾ ਸਾਰਿਆਂ ਦੇ ਅੰਤःਕਰਨ ਦਾ ਸਾਖੀ ਰੂਪ ਵੀ ਆਪ ਹੀ ਹੈ।
ਜਿਨ ਜੋਤੀ ਜੋਤ ਮਿਲਾਈ।
ਜਿਸ ਨੂੰ ਜੋਤੀ ਬ੍ਰਹਮ ਨੇ ਖਟ ਜੋਤੀਆਂ 'ਚ ਆਪਦੀ ਜੋਤ ਮਿਲਾਈ ਹੈ, ਪ੍ਰਕਾਸ਼ ਪਾਇਆ ਹੋਇਆ, ਚੰਦ ਸੂਰਜ ਆਦਿਕਾਂ ਜਿਸ ਨੇ ਰੋਸ਼ਨੀ ਪਾਈ ਹੈ, ਜਿਨ੍ਹਾਂ ਗੁਰਮੁਖਾਂ ਨੇ ਜੋਤੀ ਅਦਵੈਤ ਰੂਪ ਵਿੱਚ ਜੋਤ ਪਰਤਕ ਜੋਤ ਮਿਲਾ ਲਈ ਹੈ, ਉਹਨਾਂ ਨੂੰ ਸਾਰਿਆਂ ਵਿੱਚ ਆਪਣਾ ਆਪ ਰੂਪ ਹੀ ਸੱਚਾ ਹੈ।
ਦੇਹੀ ਕਾਚੀ ਪੌਣ ਵਜਾਏ।
ਇਹ ਦੇਹ ਤਾਂ ਭਾਈ ਕੱਚੀ ਹੈ, ਪੰਜਾਂ ਤੱਤਾਂ ਦੀ ਰਚਨਾ ਹੈ। ਇਹਦੇ ਵਿੱਚ ਪੌਣ ਜਿਹੜਾ ਹੈ ਇਹ ਬਾਜੇ ਵਜਾ ਰਿਹਾ, ਬੋਲ ਰਹੇ ਆ ਪੌਣ ਦੇ ਨਾਲ ਸਾਰੇ।
ਗੁਰਮੁਖ ਅੰਮ੍ਰਿਤ ਪਾਈ।
ਗੁਰਮੁਖ ਇਹਦੇ ਵਿੱਚੋਂ ਇਸ ਪੌਣ ਵਿੱਚ ਰਹਿ ਕੇ ਇਹ ਕੱਚੀ ਦੇਹ 'ਚ ਅੰਮ੍ਰਿਤ ਆਨੰਦ ਬ੍ਰਹਮ ਦਾ ਪਾ ਲੈਂਦੇ ਆ, ਬਾਕੀ ਵਿਸ਼ਿਆਂ 'ਚ ਹੀ ਫਸੇ ਰਹਿੰਦੇ ਆ।
ਆਪੇ ਸਾਜੇ ਸਭ ਕਾਰੈ ਲਾਏ।
ਆਪ ਹੀ ਜਗਤ ਨੂੰ ਸਾਜਿਆ ਹੈ, ਆਪ ਹੀ ਸਾਰਿਆਂ ਨੂੰ ਕਾਰਜ ਜਿਹੀ ਜੀ ਕਿਸੇ ਦੀ ਅੰਦਰਲੀ ਵਾਸ਼ਨਾ ਸੀ ਉਸ ਪ੍ਰਵਿਰਤੀ 'ਚ ਲਾਤਾ ਹੈ।
ਸੋ ਸੱਚ ਰਹਿਆ ਸਮਾਈ।
ਉਹ ਸੱਚਾ ਸਾਰਿਆਂ 'ਚ ਸਮਾ ਰਿਹਾ, ਲੀਨ ਹੋ ਰਿਹਾ ਹੈ।
ਨਾਨਕ ਨਾਮ ਬਿਨਾ ਕੋਈ ਕਿਛ ਨਾਹੀ।
ਮਹਾਰਾਜ ਕਹਿੰਦੇ ਸੱਚੇ ਪਾਤਸ਼ਾਹ ਦੇ ਨਾਮ ਤੋਂ ਬਿਨਾਂ ਕੋਈ ਕੁਝ ਵੀ ਨਹੀਂ, ਭਾਵੇਂ ਕਿੰਨੀ ਤਰੱਕੀ ਕਰ ਲੇ, ਬਿਲਕੁਲ ਕੁਛ ਵੀ ਨਹੀਂ ਕੀਤਾ ਉਸ ਨੇ।
ਨਾਮੇ ਦੇ ਵਡਾਈ।
ਇਹ ਤਾਂ ਨਾਮ ਕਰਕੇ ਮਹਾਰਾਜ ਸਾਹਿਬ ਵਡਿਆਈ ਬਖਸ਼ਦੇ ਹਨ।
ਮਲਾਰ ਮਹੱਲਾ ਤੀਜਾ। ਹਉ ਮੈਂ ਬਿਖ ਮਨ ਮੋਹਿਆ।
ਇਹ ਹਉਮੈ ਨੇ ਤੇ ਵਿਸ਼ਿਆਂ ਨੇ, ਬੇਰੂਪ ਮਾਇਆ ਨੇ ਸਾਰਿਆਂ ਦੇ ਮਨ ਨੂੰ ਮੋਹ ਲਿਆ ਹੈ।
ਲਦਿਆ ਅਜਗਰ ਭਾਰੀ।
ਜਿਵੇਂ ਅੱਜ ਕੱਲ੍ਹ ਅਸਰਾਲਾਂ ਕੋਈ ਭਾਰੀ ਚੱਕੀ ਫਿਰੇ, ਇਸ ਪ੍ਰਕਾਰ ਅਸਹਿ ਭਾਰ ਦੇ ਨਾਲ ਪਾਪਾਂ ਦੇ ਨਾਲ ਜੀਵ ਲੱਦੇ ਹੋਏ ਹਨ।
ਗਰੜ ਸ਼ਬਦ ਮੁਖ ਪਾਇਆ।
ਅਸਹਿ ਜਿਹੜੀਆਂ ਅਸਰਾਲਾਂ ਹਨ, ਉਹਨਾਂ ਨੂੰ ਰੋਕਣ ਵਾਸਤੇ ਤ੍ਰਿਸ਼ਨਾ ਆਦਿਕ ਅਸਰਾਲਾਂ ਹਨਗੀਆਂ, ਕਾਮ ਕ੍ਰੋਧ ਆਦਿਕ ਬੜੇ ਭਾਰੀ ਸਰਪ ਹਨਗੇ, ਇਹਨਾਂ ਦੇ ਮੇਟਣ ਵਾਸਤੇ
ਗਰੜ ਸ਼ਬਦ ਮੁਖ ਪਾਇਆ।
ਜਿਨ੍ਹਾਂ ਨੇ ਆਪਣੇ ਮੁਖ ਅੰਤःਕਰਨ ਅੰਦਰ ਗੁਰੂ ਸਾਹਿਬ ਦਾ ਗਾਰੜੂ ਸ਼ਬਦ ਮੰਤਰ ਪਾਇਆ ਹੈ,
ਹਉ ਮੈਂ ਬਿਖ ਹਰ ਮਾਰੀ।
ਉਹਨਾਂ ਦੇ ਹਰੀ ਦੇ ਨਾਮ ਨੇ ਹਉਮੈ ਜਿਹੜੀ ਸੀ ਦੇਹ ਦੀ, ਵਿਸ਼ਿਆਂ ਦੀ ਵੀ ਉਹ ਸਾਰੀ ਮੇਟ ਦਿੱਤੀ, ਜ਼ਹਿਰ ਲਾ ਦਿੱਤੀ ਹੈ।
ਮਨ ਰੇ ਹਉਮੈ ਮੋਹ ਦੁਖ ਭਾਰੀ।
ਹੇ ਮੇਰੇ ਪਿਆਰੇ ਮਨਾ, ਜਿਹੜੀ ਦੇਹ ਦੀ ਹਉਮੈ ਕਰਨੀ ਹੈ ਤੇ ਮੋਹ ਹੈ ਸਰੀਰਾਂ ਦਾ, ਇਸੇ ਕਰਕੇ ਭਾਰੀ ਦੁੱਖ ਹੈ।
ਇਹੋ ਭਵ ਜਲ ਜਗਤ ਨਾ ਜਾਈ ਤਰਨਾ।
ਇਸੇ ਕਰਕੇ ਸੰਸਾਰ ਸਮੁੰਦਰ ਜਿਹੜਾ ਨਾ ਜੰਮਣ ਮਰਨ ਦਾ ਭੈ ਇਹਦੇ 'ਚ, ਇਹ ਸਮੁੰਦਰ ਚੋਂ ਤਰਿਆ ਨਹੀਂ ਜਾਂਦਾ ਜੀਆਂ ਦੇ ਪਾਸੋਂ।
ਗੁਰਮੁਖ ਤਰ ਹਰ ਤਾਰੀ।
ਗੁਰਮੁਖਾਂ ਦੀ ਸੰਗਤ ਕਰਕੇ ਹਰੀ ਦੇ ਨਾਮ ਰੂਪੀ ਤਾਰੀ ਮਾਰ ਕੇ ਤਰ ਜਾਓ। ਹਰੀ ਦਾ ਨਾਮ ਜਿਹੜਾ ਬੇੜੀ ਹੈ, ਭਗਤੀ ਕਰਨੀ ਜਿਹੜੀ, ਇਸ ਪ੍ਰਕਾਰ ਤਾਰੀ ਮਾਰ ਕੇ ਤਰ ਜਾਓ, ਤਰ ਜਾਓ ਤੇ ਆਪ ਤਰ ਜਾਓ, ਹੋਰਨਾਂ ਨੂੰ ਤਾਰ ਨਾ ਕਰੋ।
ਰਹਾਉ। ਤ੍ਰੈ ਗੁਣ ਮਾਇਆ ਮੋਹ ਪਸਾਰਾ।
ਇਹ ਤਿੰਨ ਗੁਣ ਰੂਪ ਜਿਹੜੀ ਮਾਇਆ ਰਾਜਸੀ ਤਾਮਸੀ ਸਾਤਵਿਕੀ, ਇਹ ਤਾਂ ਭਾਈ ਮਾਇਆ ਦੇ ਮੋਹ ਦਾ ਹੀ ਸਾਰਾ ਪਸਾਰਾ ਹੈ।
ਸਭ ਵਰਤੈ ਆਕਾਰੀ।
ਸਾਰਿਆਂ ਆਕਾਰਾਂ ਦੇ 'ਚ ਵਰਤ ਰਹੀ ਹੈ ਮਾਇਆ ਜਿਹੜੀ ਹੈ ਆਕਾਰ ਰੂਪ ਹੋ ਕੇ।
ਤੁਰੀਆ ਗੁਣ ਸਤ ਸੰਗਤ ਪਾਈਐ।
ਜਿਹੜਾ ਤੁਰੀਆ ਦਾ ਗੁਣ ਗਿਆਨ ਹੈ, ਇਹ ਸਤਸੰਗਤ ਨਾਲ ਮਿਲ ਕੇ ਪਾਈਦਾ
ਨਦਰੀ ਪਾਰ ਉਤਾਰੀ।
ਜਿਨ੍ਹਾਂ ਤੇ ਗੁਰੂ ਸਾਹਿਬ ਕਿਰਪਾ ਦ੍ਰਿਸ਼ਟੀ ਕਰਦੇ ਹੈ, ਤਿੰਨਾਂ ਗੁਣਾਂ ਦਾ ਜਾਗਰ ਸੁਪਨ ਸੁਖੋਵਤ ਦਾ ਸਾਖੀ ਰੂਪ ਜਾਣ ਕਰਕੇ ਕਿਰਪਾ ਦ੍ਰਿਸ਼ਟੀ ਹੁੰਦੀ ਹੈ, ਉਹਨਾਂ ਦਾ ਪਾਰ ਉਤਾਰਾ ਕਰਨ ਦੇ ਸੰਸਾਰ ਸਮੁੰਦਰ ਤੋਂ।
ਚੰਦਨ ਗੰਧ ਸੁਗੰਧ ਹੈ,
ਦੇਖ ਲਓ, ਸੁਗੰਧੀਆਂ ਭਾਵੇਂ ਬਹੁਤ ਹਨਗੀਆਂ, ਜਿੰਨੀਆਂ ਸੁਗੰਧੀਆਂ ਸਾਰੀਆਂ ਸੁਗੰਧੀਆਂ, ਜਿਹੜੀ ਚੰਨਣ ਦੀ ਸੁਗੰਧੀ ਹੈ ਨਾ,
ਬਹੁ ਬਾਸਨਾ ਬਹਿਕਾਰ।
ਸਾਰੀਆਂ ਸੁਗੰਧੀਆਂ ਜਿਹੜੀ ਚੰਨਣ ਦੀ ਸੁਗੰਧੀ ਹੈ, ਇਹ ਬਹੁਤ ਸਾਰੀ ਵਾਸ਼ਨਾ ਮਹਿਕਣ ਵਾਲੀ ਹੈ, ਬੜੀ ਖੁਸ਼ਬੂ ਮਹਿਕਦੀ ਹੈ, ਬਿਰਛਾਂ 'ਚ ਵੀ ਪੈ ਜਾਂਦੀ ਹੈ। ਇਸੇ ਪ੍ਰਕਾਰ ਸਾਧ ਸੰਗਤ ਜੀ, ਜਿੰਨੇ ਜਪ ਤਪ ਆਦਿਕਾਂ ਦੀਆਂ ਮਹਿਕਾਂ ਹਨ ਦੁਨੀਆਂ 'ਚ, ਇਹ ਸੁਗੰਧੀਆਂ ਹਨ, ਕੋਈ ਜਪੀ ਹੈ, ਕੋਈ ਤਪੀ ਹੈ, ਇਹਨਾਂ ਸਾਰਿਆਂ 'ਚ ਪਰਮੇਸ਼ਰ ਦੀ ਭਗਤੀ ਰੂਪ ਚੰਨਣ ਦੀ ਜਿਹੜੀ ਖੁਸ਼ਬੂ ਮਹਿਕ ਹੈ,
ਬਹੁ ਬਾਸਨਾ ਬਹਿਕਾਰ।
ਇਹ ਬਹੁਤ ਸਾਰੀ ਖੁਸ਼ਬੂ ਮਹਿਕਦੀ ਹੈ, ਬਹਿਕਾਰ ਲੋਕ ਵਿੱਚ ਪਰਲੋਕ ਵਿੱਚ ਸਾਰੇ ਮਹਿਕ ਰਹੀ ਹੈ। ਜਿਨ੍ਹਾਂ ਦੇ ਅੰਦਰ ਪਰਮੇਸ਼ਰ ਦੀ ਭਗਤੀ ਹੈ, ਉਹ ਬੜੀ ਭਾਰੀ ਸੁੰਦਰ ਮਹਿਕ ਦੇ ਸਹਿਤ ਮਹਿਕ ਆ ਰਹੀ ਹੈ ਸਾਰਿਆਂ ਦੇ ਚਿੱਤਾਂ ਦੇ ਅੰਦਰੋਂ। ਵਾਸ਼ਨਾ ਮਹਿਕ ਜਿਹੜੀ ਹੈ ਭਗਤੀ ਦੀ, ਉਹ ਇਸ ਲੋਕ 'ਚ ਵੀ ਪਰਲੋਕ 'ਚ ਵੀ ਮਹਿਕਦੀ ਹੈ।
ਹਰ ਜਨ ਕਰਨੀ ਊਤਮ ਹੈ।
ਇਹ ਹਰੀ ਦੇ ਚਰਨਾਂ ਦੀ ਜਿਹੜੀ ਭਗਤੀ ਦੀ ਕਰਨੀ ਹੈ ਨਾ, ਗੁਰੂ ਸਾਹਿਬ ਜੀ ਬਾਵਨ ਚੰਨਣ ਦੀ ਨਿਆਈ ਹੈ। ਹੋਰ ਦੁਨੀਆ ਦੀਆਂ ਸੁਗੰਧੀਆਂ ਮਹਿਕਾਂ ਨਾਲੋਂ ਗੁਰੂ ਸਾਹਿਬ ਦੀ ਜਿਹੜੀ ਭਗਤੀ ਹੈ, ਇਹ ਬੜੀ ਭਾਰੀ ਸੁਗੰਧੀਆਂ ਵਿੱਚੋਂ ਸੁਗੰਧਿਤ ਕਰਨ ਵਾਲੀ ਚਿੱਤ ਨੂੰ, ਜਿਨ੍ਹਾਂ ਦੇ ਅੰਦਰ ਬਹੁਤ ਸਾਰੀ ਪਰਮੇਸ਼ਰ ਦੀ ਭਗਤੀ ਦੀ ਮਹਿਕ ਹੈ, ਉਹ ਹੋਰਨਾਂ ਨੂੰ ਬਹੁਤ ਸਾਰਿਆਂ ਨੂੰ ਬਹਿਕਾਰ ਮਹਿਕਾ ਦਿੰਦੇ ਹੈ, ਭਗਤੀ ਦੇ ਨਾਲ ਲੀਨ ਕਰ ਦਿੰਦੇ ਹਨ।
ਹਰ ਜਨ ਕਰਨੀ ਊਤਮ ਹੈ।
ਜਿਹੜੇ ਹਰੀ ਦੇ ਭਗਤ ਜਨ ਹਨ, ਉਹਨਾਂ ਦੀ ਕਰਨੀ ਕਮਾਈ ਬੜੀ ਉੱਤਮ ਸ੍ਰੇਸ਼ਟ ਹੈ।
ਹਰ ਕੀਰਤ ਜਗ ਬਿਸਥਾਰ।
ਉਹ ਹਰੀ ਦੀ Kirtan ਭਗਤੀ ਨੂੰ ਜਗ 'ਚ ਫੈਲਾਉਂਦੇ ਹਨ, ਕਰਦੇ ਹਨ।
ਕਿਰਪਾ ਕਿਰਪਾ ਕਰ ਠਾਕੁਰ ਮੇਰੇ।
ਹੇ ਕਿਰਪਾ ਦੇ ਕਰਨ ਵਾਲੇ ਠਾਕੁਰ ਮੇਰੇ ਪਿਆਰੇ, ਤੂੰ ਕਿਰਪਾ ਦੀ ਆਕਰ ਖਾਣੀ ਹੈ। ਜਿਵੇਂ ਪਿੱਛੇ ਕਿਰਪਾ ਕਰਦਾ ਆਇਆ ਹੈ, ਇਸੇ ਪ੍ਰਕਾਰ ਕਿਰਪਾ ਕਰ ਹੇ ਮੇਰੇ ਸੁਆਮੀ।
ਹਰ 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 ਉਰ ਧਾਰ।
ਹੇ ਹਰੀ ਪਰਮੇਸ਼ਰ, ਸਾਰਿਆਂ ਨੂੰ ਹਰੇ ਭਰੇ ਕਰਨ ਵਾਲੇ, ਆਪਦੇ ਨਾਮ ਨੂੰ ਹਿਰਦੇ 'ਚ ਵਸਾਈਏ ਮਨ ਬਾਣੀ ਸਰੀਰ ਕਰਕੇ।
ਨਾਨਕ ਸਤਿਗੁਰ ਪੂਰਾ ਪਾਇਆ।
ਗੁਰੂ ਮਹਾਰਾਜ ਸਾਹਿਬ ਕਹਿੰਦੇ, ਜਿਨ੍ਹਾਂ ਨੇ ਇਸ ਪ੍ਰਕਾਰ ਭਾਈ ਪੂਰਨ ਸਤਿਗੁਰਾਂ ਨੂੰ ਪ੍ਰਾਪਤ ਕਰ ਲਿਆ ਹੈ,
ਮਨ ਜਪਿਆ ਨਾਮ ਮੁਰਾਰ।
ਉਹਨਾਂ ਨੂੰ ਮੁਰਾਰੀ ਪਰਮੇਸ਼ਰ ਦੇ ਨਾਮ ਨੂੰ ਮਨ 'ਚ ਜਪ ਕੇ ਨਿਹਾਲ ਹੋਏ ਹਨ।
ਮਲਾਰ।
ਅੱਜ ਬਾਬੇ ਮਨੀ ਸੁਣਾ ਦਿਹਾੜਾ ਜੀ।
ਕਿਰਪਾ ਕਿਰਪਾ ਕਰ ਠਾਕੁਰ ਮੇਰੇ, ਹਰ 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 ਉਰ ਧਾਰ।
ਨਾਨਕ ਸਤਿਗੁਰ ਪੂਰਾ ਪਾਇਆ, ਮਨ ਜਪਿਆ ਨਾਮ ਮੁਰਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।